ਲਗਾਤਾਰ ਯੁੱਧ ਨਸ਼ਾ ਵਿਰੁੱਧ ਦੇ ਬਾਰੇ ਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਜਦ ਦੇ ਆਏ ਹੈਗੇ ਨੇ, ਨਸ਼ੇ ਨੂੰ ਲੈ ਕੇ ਲਗਾਤਾਰ ਸਰਕਾਰਾਂ ਕਈ ਆਈਆਂ ਨੇ, ਕਈ ਗਈਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਜੋ ਯੁੱਧ ਨਸ਼ਾ ਵਿਰੁੱਧ ਮਾਨ ਸਾਹਿਬ ਦੀ ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਤੇ ਉਹਨਾਂ ਨੇ ਜੋ ਇਹ ਕਦਮ ਚੱਕਿਆ, ਇਹਦਾ ਬਹੁਤ ਵਧੀਆ ਪਬਲਿਕ ਵੱਲੋਂ ਵੀ ਹੰਗਾਰਾ ਮਿਲ ਰਿਹਾ।
ਜੀ।
ਡਿਸਪੈਂਸਰੀਆਂ, ਆਮ ਆਦਮੀ ਕਲੀਨਿਕ ਬਣਾਏ ਪਿੰਡਾਂ ਦੇ ਵਿੱਚ ਬਹੁਤ ਵਧੀਆ ਉਹ ਚੱਲ ਰਹੇ ਆ।
ਜੀ। ਜੀ।
ਬਹੁਤ ਵਧੀਆ ਉੱਚ ਪੱਧਰ ਤੇ ਦਵਾਈਆਂ ਆ ਰਹੀਆਂ ਨੇ।
ਜੀ।
ਉੱਚ ਪੱਧਰ ਤੇ ਦਵਾਈਆਂ ਆ ਰਹੀਆਂ ਨੇ, ਕੋਈ ਮਾੜੀ ਦਵਾਈ ਨਹੀਂ ਆ ਰਹੀ। ਬਹੁਤ ਲੋਕ ਲਾਭ ਲੈ ਰਹੇ ਨੇ ਉਸ ਚੀਜ਼ ਦਾ, ਬਹੁਤ ਵਧੀਆ ਚੱਲ ਰਹੇ ਨੇ, ਲੋਕਾਂ ਦੇ ਇਲਾਜ ਵੀ ਹੋਏ ਨੇ।
ਵਿੱਕੀ ਜੀ, ਤੁਹਾਨੂੰ ਮੈਂ ਇੱਕ ਗੱਲ ਹੋਰ ਪੁੱਛਾਂਗਾ ਤੁਹਾਨੂੰ ਮੈਂ ਕਿ ਲਗਾਤਾਰ ਜਦ ਸਰਕਾਰਾਂ ਆਈਆਂ ਨੇ, ਗਈਆਂ ਨੇ, ਦੇਖਿਆ ਜਾਵੇ ਤੇ ਅਕਾਲੀ ਪਾਰਟੀ ਵੀ ਆਈ ਹੈਗੀ ਹੈ ਤੇ ਕਾਂਗਰਸ ਪਾਰਟੀ ਵੀ ਆਈ ਹੈਗੀ ਹੈ ਤੇ ਹੁਣ ਆਪਣੇ ਸੀਐਮ ਭਗਵੰਤ ਮਾਨ ਜੀ ਆਏ ਹੈਗੇ ਨੇ, ਤੇ ਆਪਣੇ ਕਾਂਗਰਸ ਦੇ ਟਾਈਮ ਦੇ ਉੱਤੇ ਆਪਣੇ ਜਿਹੜੇ ਅਮਰਿੰਦਰ ਜੀ ਹੈਗੇ ਸੀ, ਉਹਨਾਂ ਨੇ ਗੁਟਕੇ ਦੀ ਸਹੁੰ ਖਾਧੀ ਸੀ।
ਦੇਖੋ ਜੀ, ਪਹਿਲੀ ਗੱਲ ਤਾਂ ਸਹੁੰ ਖਾਣੀ ਮਾੜੀ ਆ।
ਜੀ।
ਜੇ ਆਪਾਂ ਸਹੁੰ ਖਾਂਦੇ ਆ ਤਾਂ ਉਹਨੂੰ ਫਿਰ ਪੂਰੀ ਵੀ ਕਰਨਾ ਚਾਹੀਦਾ।
ਜੀ।
ਬਾਕੀ ਪਬਲਿਕ ਕੋਈ ਇਹੋ ਜਿਹੀ ਗੱਲ ਨਹੀਂ ਕਿ ਪਬਲਿਕ ਨੂੰ ਸਭ ਕੁਝ ਪਤਾ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਟੋਲ ਨੰਬਰ ਦਿੱਤੇ ਹੈਗੇ ਨੇ, ਤੇ ਅੱਜ ਤੱਕ ਕੋਈ ਉਹ ਟੋਲ ਨੰਬਰ ਦੇ ਉੱਤੇ ਕੋਈ ਕਿਸੇ ਨੇ ਆਪਣਾ ਫੋਨ ਵਗੈਰਾ ਕੀਤਾ ਉਹਨਾਂ ਨੇ?
ਹਾਂਜੀ, ਕਾਫੀ ਕੀਤੇ ਨੇ ਲੋਕਾਂ ਨਾਲ, ਲੋਕਾਂ ਦੀਆਂ ਇੰਟਰਵਿਊਜ਼ ਵੀ ਹੋਈਆਂ ਨੇ, ਕਾਫੀ ਲੋਕਾਂ ਨੇ ਦੱਸਿਆ ਵੀ ਸਾਨੂੰ ਬਹੁਤ ਫਾਇਦਾ ਹੋਇਆ ਇਹਨਾਂ ਚੀਜ਼ਾਂ।
ਜੀ। ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਸ਼ਹਿਰ ਦੇ ਮੁੱਦਿਆਂ ਦੇ ਬਾਰੇ, ਨਸ਼ਾ ਕਿਵੇਂ ਲਗਾਤਾਰ ਚੱਲਦਾ ਆ ਰਿਹਾ ਹੈ, ਕਿ ਆਪਣੇ ਸੀਐਮ ਭਗਵੰਤ ਮਾਨ ਜੀ ਨੇ ਯੁੱਧ ਨਸ਼ਾ ਵਿਰੁੱਧ ਦੇ ਬਾਰੇ ਗੱਲਬਾਤ ਕੀਤੀ ਹੈ, ਸ਼ਹਿਰ ਦੇ ਵਿੱਚ ਬੜੇ ਚਰਚੇ ਹੋ ਰਹੇ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ, ਸਾਡੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਸੋ ਸਾਡੇ ਵਿੱਚ ਪਹੁੰਚੇ ਹੈਗੇ ਨੇ ਜ਼ਿਲ੍ਹਾ ਮਾਨਸਾ ਸਰਦੂਲਗੜ੍ਹ ਤੋਂ। ਵਿੱਕੀ ਜੀ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ ਦੇ ਵਿੱਚ। ਕੀ ਕਹਿਣਾ ਚਾਹੋਗੇ ਕਿ ਲਗਾਤਾਰ ਯੁੱਧ ਨਸ਼ਾ ਵਿਰੁੱਧ ਦੇ ਬਾਰੇ ਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਜਦ ਦੇ ਆਏ ਹੈਗੇ ਨੇ, ਨਸ਼ੇ ਨੂੰ ਲੈ ਕੇ ਲਗਾਤਾਰ ਸਰਕਾਰਾਂ ਕਈ ਆਈਆਂ ਨੇ, ਕਈ ਗਈਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਮੈਂ ਖੰਨਾ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਕਿ ਤੁਸੀਂ ਐਡੀ ਦੂਰੋਂ ਚੱਲ ਕੇ ਸਾਡੇ ਸ਼ਹਿਰ ਸਰਦੂਲਗੜ੍ਹ ਜ਼ਿਲ੍ਹਾ ਮਾਨਸਾ ਦੇ ਵਿੱਚ ਪਹੁੰਚੇ ਹੋ ਔਰ ਅਮੇਜ਼ਿੰਗ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। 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 ਜੀ।
ਹਾਂਜੀ, ਜੋ ਯੁੱਧ ਨਸ਼ਾ ਵਿਰੁੱਧ ਮਾਨ ਸਾਹਿਬ ਦੀ ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਤੇ ਉਹਨਾਂ ਨੇ ਜੋ ਇਹ ਕਦਮ ਚੱਕਿਆ, ਇਹਦਾ ਬਹੁਤ ਵਧੀਆ ਪਬਲਿਕ ਵੱਲੋਂ ਵੀ ਹੰਗਾਰਾ ਮਿਲ ਰਿਹਾ।
ਜੀ। ਜੀ।
ਸਾਡਾ ਏਰੀਆ, ਸਾਡਾ ਜੋ ਇੱਧਰ ਸ਼ਹਿਰ ਪੈਂਦੇ ਜਾਂ ਪਿੰਡ ਪੈਂਦੇ ਆ, ਇਹਦੇ ਵਿੱਚ ਇਹ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ।
ਜੀ। ਜੀ।
ਤਾਂ ਇਹਦਾ ਜੋ ਫਾਇਦਾ ਸ਼ਾਇਦ ਸਾਨੂੰ ਜ਼ਿਆਦਾ ਮਾਨਸਾ ਜ਼ਿਲ੍ਹੇ ਨੂੰ, ਕਿਉਂਕਿ ਸਾਡੇ ਇੱਧਰ ਜ਼ਿਆਦਾ ਕੋਈ ਵੱਡੀਆਂ ਪ੍ਰਾਪਰਟੀਆਂ ਨਹੀਂ ਲੋਕਾਂ ਕੋਲੇ, ਖੇਤੀਬਾੜੀ ਕਿਸਾਨੀ ਨਾਲ ਜੁੜੇ ਹੋਏ ਲੋਕ ਨੇ, ਮਜ਼ਦੂਰੀ ਨਾਲ ਜੁੜੇ ਹੋਏ ਲੋਕ ਨੇ।
ਜੀ, ਜੀ।
ਤੇ ਇਹਦਾ ਜੋ ਨਸ਼ਾ ਹੈ ਆਪਣੇ ਵਿਰੁੱਧ ਜੋ ਮਾਨ ਸਾਹਿਬ ਨੇ ਕਦਮ ਚੱਕਿਆ, ਅਸੀਂ ਇਹਦਾ ਬਹੁਤ ਹੀ ਸਤਿਕਾਰ ਕਰਦੇ ਹਾਂ ਤੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ।
ਜੀ, ਆਪਣਾ ਵਿਕਰਮਜੀਤ ਸਿੰਘ ਵਿੱਕੀ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛੂੰਗਾ ਕਿ ਲਗਾਤਾਰ ਕਿ ਆਮ ਆਦਮੀ ਪਾਰਟੀ ਸਰਕਾਰ ਜਦ ਦੇ ਆਏ ਹੈਗੇ ਨੇ ਕਿ ਲਗਾਤਾਰ ਆਪਣਾ ਹਸਪੀਟਲ ਵੀ ਬਣਵਾ ਰਹੇ ਨੇ, ਡਿਸਪੈਂਸਰੀ ਵੀ ਬਣਵਾਉਂਦੇ ਪਏ ਹੈਗੇ ਨੇ, ਤੇ ਜਿਹੜੀ ਆਉਣ ਵਾਲੀ ਜਿਹੜੀ ਚੋਣਾਂ ਹੈਗੀਆਂ ਨੇ, ਤੇ ਉਸ ਤੋਂ ਬਾਅਦ ਲਗਾਤਾਰ ਪਿਛਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਲੇਡੀਜ਼ ਨੂੰ 1000 ਰੁਪਇਆ ਇੱਕ ਉਹਨਾਂ ਦੇ ਖਾਤੇ ਦੇ ਵਿੱਚ ਪਾਉਣ ਦੀ ਉਹਨਾਂ ਨੇ ਕਿਹਾ ਸੀ, ਤੇ ਉਸ ਤੋਂ ਬਾਅਦ ਬੜੇ ਉਹਨਾਂ ਨੇ ਕੀਤੇ ਕਸਮ ਵਾਅਦੇ ਖਾਦੇ ਉਹਨਾਂ ਨੇ, ਤੇ ਉਸ ਤੋਂ ਬਾਅਦ ਬੜੇ ਉਹਨਾਂ ਨੇ ਕੀਤਾ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮਾਨ ਸਾਹਿਬ ਦੀ ਜਦੋਂ ਸਰਕਾਰ ਆਈ ਆ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਵੀ ਬਹੁਤ ਵਧੀਆ ਲੋਕਾਂ ਨੇ ਉਦੋਂ ਇਹਨਾਂ ਨੂੰ ਹੰਗਾਰਾ ਦਿੱਤਾ ਤੇ ਉਹ ਚਾਹੀਦਾ ਵੀ ਸੀ, ਕਿਉਂਕਿ ਜੋ ਵੀ ਪਿਛੇਤਰੀ ਪਾਰਟੀਆਂ ਰਹੀਆਂ ਸਾਨੂੰ ਸਾਰਿਆਂ ਨੂੰ ਪਤਾ।
ਜੀ। ਜੀ। ਜੀ।
ਤੇ ਜੋ ਇਹਨਾਂ ਨੇ ਡਿਸਪੈਂਸਰੀਆਂ, ਆਮ ਆਦਮੀ ਕਲੀਨਿਕ ਬਣਾਏ ਪਿੰਡਾਂ ਦੇ ਵਿੱਚ, ਬਹੁਤ ਵਧੀਆ ਉਹ ਚੱਲ ਰਹੇ ਆ।
ਜੀ। ਜੀ।
ਬਹੁਤ ਵਧੀਆ ਉੱਚ ਪੱਧਰ ਤੇ ਦਵਾਈਆਂ ਆ ਰਹੀਆਂ ਨੇ।
ਜੀ।
ਉੱਚ ਪੱਧਰ ਤੇ ਦਵਾਈਆਂ ਆ ਰਹੀਆਂ ਨੇ, ਕੋਈ ਮਾੜੀ ਦਵਾਈ ਨਹੀਂ ਆ ਰਹੀ। ਬਹੁਤ ਲੋਕ ਲਾਭ ਲੈ ਰਹੇ ਨੇ ਉਸ ਚੀਜ਼ ਦਾ, ਬਹੁਤ ਵਧੀਆ ਚੱਲ ਰਹੇ ਨੇ, ਲੋਕਾਂ ਦੇ ਇਲਾਜ ਵੀ ਹੋਏ ਨੇ।
ਜੀ।
ਕਿਉਂਕਿ ਸਾਡਾ ਏਰੀਆ ਇਹੋ ਜਿਹਾ, ਇੱਥੇ ਪਾਣੀ ਦੀ ਵੀ ਕੋਈ ਹੈ ਥੋੜ੍ਹੀ ਬਹੁਤੀ, ਪਾਣੀ ਮਾੜੇ ਵੀ ਆ ਕੁਛ ਏਰੀਏ ਦੇ ਵਿੱਚ।
ਜੀ। ਜੀ।
ਸਾਡੇ ਨਾਲ ਹੀ ਪਿੰਡ ਆ ਝੰਡਾ ਸਾਹਿਬ, ਗੁਰੂ ਘਰ ਆ ਉੱਥੇ, ਤੇ ਉੱਥੇ ਵੀ ਥੋੜ੍ਹਾ ਪਾਣੀ ਦੀ ਹੈ ਕਮੀ, ਪਾਣੀ ਮਾੜੇ ਆ ਜਾਂ ਕੁਛ ਹੋਰ ਏਰੀਏ 'ਚ।
ਜੀ। ਜੀ। ਜੀ।
ਤੇ ਉਹ ਵੀ ਉਹਨਾਂ ਨੇ ਜੋ ਕਲੀਨਿਕ ਖੋਲ੍ਹੇ ਆ, ਉੱਥੇ ਫ੍ਰੀ ਦਵਾਈਆਂ, ਬਿਲਕੁਲ ਫ੍ਰੀ ਦਵਾਈਆਂ ਮਿਲਦੀਆਂ ਨੇ।
ਜੀ।
ਬਹੁਤ ਵਧੀਆ ਪ੍ਰਬੰਧ ਆ, ਬਹੁਤ ਵਧੀਆ ਡਾਕਟਰਸ ਨੇ ਉੱਥੇ, ਕੋਈ ਕਿਸੇ ਗੱਲ ਦੀ ਕਮੀ ਨਹੀਂ ਆਉਂਦੀ।
ਜੀ।
ਤਾਂ ਜੋ ਤੁਸੀਂ 1000 ਰੁਪਏ ਵਾਲੀ ਸਕੀਮ ਮਾਤਾ ਭੈਣਾਂ ਨੂੰ ਕਹੀ ਸੀ, ਜੇ ਆਪਾਂ ਦੇਖਿਆ ਜਾਵੇ ਤਾਂ ਚਲੋ ਠੀਕ ਆ, ਮਾਨ ਸਾਹਿਬ ਨੇ ਜ਼ਰੂਰ ਕਿਹਾ ਸੀ, ਪਰ ਉਹਦੇ ਵਿੱਚ ਜੇ ਆਪਾਂ ਉਹਦੇ ਉਲਟ ਦੇਖੀਏ, ਆਪੋਜੀਟ ਦੇਖੀਏ, ਤਾਂ ਉਹਨਾਂ ਨੇ ਸਾਨੂੰ ਬਹੁਤ ਕੁਝ ਹੋਰ ਵੀ ਦਿੱਤਾ, ਜਿਹਦੇ ਵਿੱਚ 600 ਯੂਨਿਟ ਬਿਜਲੀ ਵੀ ਮਾਫ ਆ, ਤੇ ਉਹਦੇ ਵਿੱਚ ਆਮ ਆਦਮੀ ਕਲੀਨਿਕ ਵੀ ਖੁੱਲ੍ਹੇ ਆ, ਤਾਂ ਹੋਰ ਵੀ ਕਾਫੀ ਸਹੂਲਤਾਂ ਜੋ ਦਿੱਤੀਆਂ ਗਈਆਂ, ਜੋ ਬੱਸਾਂ ਦੇ ਕਿਰਾਏ ਮਾਤਾ ਭੈਣਾਂ ਲਈ ਫ੍ਰੀ ਨੇ, ਜੋ ਚਲੋ ਪਹਿਲਾਂ ਦੀਆਂ ਭਾਵੇਂ ਉਹ ਪਾਲਿਸੀਆਂ ਸੀ ਪਰ ਉਹਨਾਂ ਨੇ ਬਰਕਰਾਰ ਰੱਖੀਆਂ।
ਜੀ। ਹੂੰ। ਜੀ। ਜੀ। ਜੀ।
ਜੇ ਉਹਨਾਂ ਦੇ ਉੱਧਰ ਕੋਈ ਪੈਸੇ ਐਡਜਸਟ ਹੁੰਦੇ ਨੇ, ਕਿਉਂਕਿ ਇਹ ਸਰਕਾਰ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇੱਕ ਆਮ ਆਦਮੀ ਦੀ ਸਰਕਾਰ ਆ, ਤੇ ਇਹਦੇ ਵਿੱਚ ਖਰਚੇ ਬਹੁਤ ਨੇ।
ਜੀ।
ਚਲੋ ਠੀਕ ਆ, ਉਹਨਾਂ ਨੂੰ ਕੁਛ ਸਮਾਂ ਲੱਗ ਗਿਆ, ਪਰ ਉਹ ਸਮਾਂ ਉਹ ਵਾਅਦਾ ਜ਼ਰੂਰ ਪੂਰਾ ਕਰਨਗੇ।
ਜੀ।
ਤੇ ਪਰ ਉਹਦੇ ਆਪਾਂ ਨੂੰ ਆਪੋਜੀਟ ਉਹਨਾਂ ਨੇ ਹੋਰ ਵੀ ਬਹੁਤ ਕੁਝ ਦਿੱਤਾ, ਜੇ ਆਪਾਂ ਉੱਧਰ ਦੇਖੀਏ ਤਾਂ ਆਪਾਂ ਨੂੰ ਬਹੁਤ ਕੁਝ ਦਿੱਤਾ ਉਹਨਾਂ ਨੇ।
ਜੀ। ਆਪਣਾ ਵਿੱਕੀ ਜੀ, ਤੁਹਾਨੂੰ ਮੈਂ ਇੱਕ ਗੱਲ ਹੋਰ ਪੁੱਛਾਂਗਾ ਤੁਹਾਨੂੰ ਮੈਂ ਕਿ ਲਗਾਤਾਰ ਜਦ ਸਰਕਾਰਾਂ ਆਈਆਂ ਨੇ ਗਈਆਂ ਨੇ, ਦੇਖਿਆ ਜਾਵੇ ਤੇ ਅਕਾਲੀ ਪਾਰਟੀ ਵੀ ਆਈ ਹੈਗੀ ਹੈ ਤੇ ਕਾਂਗਰਸ ਪਾਰਟੀ ਵੀ ਆਈ ਹੈਗੀ ਹੈ, ਤੇ ਹੁਣ ਆਪਣੇ ਸੀਐਮ ਭਗਵੰਤ ਮਾਨ ਜੀ ਆਏ ਹੈਗੇ ਨੇ, ਤੇ ਆਪਣੇ ਕਾਂਗਰਸ ਦੇ ਟਾਈਮ ਦੇ ਉੱਤੇ ਆਪਣੇ ਜਿਹੜੇ ਅਮਰਿੰਦਰ ਜੀ ਹੈਗੇ ਸੀ, ਉਹਨਾਂ ਨੇ ਗੁਟਕੇ ਦੀ ਸਹੁੰ ਖਾਧੀ ਸੀ।
ਦੇਖੋ ਜੀ, ਪਹਿਲੀ ਗੱਲ ਤਾਂ ਸਹੁੰ ਖਾਣੀ ਮਾੜੀ ਆ।
ਜੀ।
ਜੇ ਆਪਾਂ ਸਹੁੰ ਖਾਂਦੇ ਆ ਤਾਂ ਉਹਨੂੰ ਫਿਰ ਪੂਰੀ ਵੀ ਕਰਨਾ ਚਾਹੀਦਾ।
ਜੀ।
ਬਾਕੀ ਪਬਲਿਕ ਕੋਈ ਇਹੋ ਜਿਹੀ ਗੱਲ ਨਹੀਂ ਗੀ, ਪਬਲਿਕ ਨੂੰ ਸਭ ਕੁਝ ਪਤਾ ਹੁੰਦਾ, ਜਿਹੜੇ ਬੰਦੇ ਦੀ ਵੋਟ ਬਣੀ ਉਹਨੂੰ ਸਭ ਪਤਾ, ਲੋਕ ਸਿਆਣੇ ਆ, ਉਹਨਾਂ ਨੂੰ ਸਭ ਪਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਜਾਂ ਅਸੀਂ ਕਿਹਨੂੰ ਮੁੱਖ ਮੰਤਰੀ ਬਣਾਇਆ।
ਜੀ। ਜੀ।
ਤਾਂ ਉਹ ਕੰਮ ਵੀ ਹੋ ਰਹੇ ਨੇ, ਪਰ ਜੋ ਪਾਰਟੀਆਂ ਦੀ ਗੱਲ ਕਰੀਏ, ਅੱਜ ਤੱਕ ਕਿਸੇ ਪਾਰਟੀ ਨੇ ਸਾਡੇ ਏਰੀਏ 'ਚ ਕੋਈ ਡਿਵੈਲਪਮੈਂਟ ਨਹੀਂ ਦਿਖਾਈ।
ਜੀ।
ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ ਸਾਡੇ ਆਮ ਆਦਮੀ ਕਲੀਨਿਕ, ਪਹਿਲਾਂ ਤੁਹਾਨੂੰ ਮੈਂ ਦੱਸ ਕੇ ਹਟਿਆ, ਹੋਰ ਵੀ ਨਸ਼ੇ ਦੇ ਵਿਰੁੱਧ ਵੀ ਕੰਮ ਕੀਤੇ ਆ, ਹੋਰ ਵੀ ਜੋ ਪਿੰਡਾਂ ਦੇ ਵਿੱਚ ਕੋਈ ਗਲੀਆਂ ਸੜਕਾਂ, ਸਾਡੇ MLA ਸਾਹਿਬ ਨੇ ਸਰਦੂਲਗੜ੍ਹ ਹਲਕਾ ਤੋਂ ਗੁਰਪ੍ਰੀਤ ਸਿੰਘ ਬਣਾਵਾਲੀ, ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ।
ਜੀ।
ਬਹੁਤ ਵਧੀਆ ਹੜ੍ਹਾਂ ਦੇ ਵਿੱਚ ਉਹਨਾਂ ਨੇ ਆਪ ਨਾਲ ਖੜ੍ਹ ਕੇ, ਲੋਕਾਂ ਦੇ ਨਾਲ ਖੜ੍ਹ ਕੇ ਆਪ ਖੁਦ ਉਹਨਾਂ ਨੇ ਕਹੀਆਂ ਵੀ ਚੱਕੀਆਂ, ਸਭ ਕੁਝ ਕੰਮ ਕੀਤੇ।
ਜੀ।
ਕਿਤੇ ਤੇਲ ਦੀ ਲੋੜ ਸੀ ਸਾਡੇ ਪਿੰਡ ਦੇ ਵਿੱਚ ਵੀ, ਜੇ ਤੇਲ ਦੀ ਲੋੜ ਸੀ ਜਾਂ ਸਾਰੀ ਦੁਨੀਆ ਗਵਾਹ, ਪਬਲਿਕ ਗਵਾਹ ਇਸ ਗੱਲ ਦੀ, ਕੋਈ ਝੂਠ ਨਹੀਂ ਇਸ ਗੱਲ 'ਚ।
ਜੀ। ਜੀ।
ਤਾਂ ਉਹ ਮਾਨ ਸਾਹਿਬ ਦਾ ਉਪਰਾਲਾ ਹੀ ਸੀ, ਉਹ ਆਪ ਵੀ ਜਾਂਦੇ ਰਹੇ ਨੇ, ਹੜ੍ਹਾਂ ਦੀ ਮਾਰ 'ਚ ਵੀ ਸਾਡੀ ਮਦਦ ਹੋਈ ਹੈ ਜੀ।
ਜੀ ਜੀ ਜੀ। ਤੇ ਆਪਣਾ ਸਰ, ਇੱਕ ਤੁਹਾਨੂੰ ਮੈਂ ਹੋਰ ਪੁੱਛੂੰਗਾ ਤੁਹਾਨੂੰ ਮੈਂ ਇਸ ਗੱਲ ਦੇ ਉੱਤੇ ਕਿ ਜਿਵੇਂ ਤੁਸੀਂ ਆਪਣਾ ਸੀਐਮ ਭਗਵੰਤ ਮਾਨ ਜੀ ਨੂੰ ਤੁਸੀਂ ਕਹਿ ਰਹੇ ਹੈਗੇ ਹੋ ਕਿ ਜਿਵੇਂ ਹੁਣ ਆਉਣ ਵਾਲੇ ਜਿਹੜੇ 2027 ਦੇ ਵਿੱਚ ਜਿਹੜੇ ਇਲੈਕਸ਼ਨ ਹੈਗੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਦੇ ਬਾਰੇ ਦੇਖੋ ਜੀ, ਪਹਿਲਾਂ ਵੀ ਇਲੈਕਸ਼ਨ ਹੁੰਦੇ ਹੀ ਰਹੇ ਨੇ ਅੱਜ ਤੱਕ। ਅਸੀਂ ਤਾਂ ਚਲੋ ਇਹਨਾਂ ਕੰਮਾਂ 'ਚ ਜ਼ਿਆਦਾ ਨਹੀਂ ਪਏ, ਅਸੀਂ ਤਾਂ ਬੱਚੇ ਆ ਇਹਨਾਂ ਦੇ, ਪਰ ਜੋ ਅਸੀਂ ਤਾਂ ਇਹ ਚੀਜ਼ ਸੋਚੀ ਆ ਵੀ ਲੋਕਾਂ ਨੇ ਜੇ ਪਹਿਲਾਂ ਵੀ ਭਰਵਾਂ ਹੰਗਾਰਾ ਦਿੱਤਾ ਸੀ, ਉਹਨਾਂ ਦੇ ਕੰਮ ਹੋਏ ਆ, ਤਾਂ ਆਉਣ ਵਾਲੇ ਜੋ 27 'ਚ ਇਲੈਕਸ਼ਨ ਨੇ ਤਾਂ ਉਹਦੇ ਵਿੱਚ ਵੀ ਭਰਵਾਂ ਹੰਗਾਰਾ ਹੀ ਮਿਲੂਗਾ, ਕਿਉਂਕਿ ਕੰਮ ਹੋਏ ਨੇ ਲੋਕਾਂ ਦੇ।
ਜੀ।
ਤਾਂ ਜੋ ਮੰਨ ਕੇ ਚੱਲੋ ਮਾਨ ਸਾਹਿਬ ਨੇ ਟੋਲ ਫ੍ਰੀ ਨੰਬਰ ਦਿੱਤੇ ਨੇ, ਜੇ ਕੋਈ ਨਸ਼ਾ ਦੱਸਦਾ ਉਹਦਾ ਨਾਂ ਗੁਪਤ ਰੱਖਿਆ ਜਾਵੇ, ਜਾਂ ਹੋਰ ਵੀ ਕੰਮ ਤਹਿਸੀਲਾਂ ਦੇ ਕੰਮ ਨੇ ਬਹੁਤ ਵਧੀਆ ਹੋਏ ਨੇ, ਰਜਿਸਟਰੀਆਂ ਵਗੈਰਾ ਜੋ ਵੀ ਆ ਬਹੁਤ ਵਧੀਆ, ਸਾਰੇ A to Z ਕੰਮ ਵਧੀਆ ਹੋਏ ਨੇ ਜੀ।
ਤੇ ਨਹੀਂ, ਮੈਂ ਤੁਹਾਡੀ ਗੱਲ ਦੇ ਉੱਤੇ ਮੈਂ ਇੱਕ ਗੱਲ ਕਰਦਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਟੋਲ ਨੰਬਰ ਦਿੱਤੇ ਹੈਗੇ ਨੇ, ਤੇ ਅੱਜ ਤੱਕ ਕੋਈ ਉਹ ਟੋਲ ਨੰਬਰ ਦੇ ਉੱਤੇ ਕੋਈ ਕਿਸੇ ਨੇ ਆਪਣਾ ਫੋਨ ਵਗੈਰਾ ਕੀਤਾ ਉਹਨਾਂ ਨੇ?
ਹਾਂਜੀ, ਕਾਫੀ ਕੀਤੇ ਨੇ ਲੋਕਾਂ ਨਾਲ, ਲੋਕਾਂ ਦੀਆਂ ਇੰਟਰਵਿਊਜ਼ ਵੀ ਹੋਈਆਂ ਨੇ, ਕਾਫੀ ਲੋਕਾਂ ਨੇ ਦੱਸਿਆ ਵੀ ਸਾਨੂੰ ਬਹੁਤ ਫਾਇਦਾ ਹੋਇਆ ਇਹਨਾਂ ਚੀਜ਼ਾਂ ਦਾ।
ਜੀ। ਜੀ।
ਕੋਈ ਕਰਪਸ਼ਨ, ਜੇ ਕੋਈ ਪਟਵਾਰੀ ਲਾ ਲਓ, ਤਹਿਸੀਲਦਾਰ ਲਾ ਲਓ, ਸਾਰਿਆਂ ਨੇ, ਤੁਸੀਂ ਵੀ ਮੀਡੀਆ 'ਚ ਰਹਿੰਦੇ ਹੋ, ਤੁਹਾਨੂੰ ਪਤਾ ਹੀ ਵੀ ਬਹੁਤ ਫੜੇ ਵੀ ਨੇ ਪਿੱਛੇ ਜੇ ਲੋਕ, ਤੇ ਕੋਈ ਪਟਵਾਰੀ ਫੜ ਲਿਆ, ਕੋਈ ਤਹਿਸੀਲਦਾਰ ਫੜ ਲਿਆ।
ਜੀ। ਜੀ। ਜੀ।
ਮਾਨ ਸਾਹਿਬ ਦੀ ਪਾਲਿਸੀ ਬਹੁਤ ਵਧੀਆ ਸੀ, ਸਾਡੇ MLA ਜੋ ਵੀ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਜੀ।
ਹਾਂਜੀ।
ਤੇ ਆਪਣਾ ਇੱਕ ਲਾਸਟ ਮੈਸੇਜ ਤੁਹਾਨੂੰ ਪੁੱਛੂੰਗਾ ਕਿ 2027 ਦੇ ਵਿੱਚ ਆਪਣਾ ਹੁਣ ਜਿਵੇਂ ਇਲੈਕਸ਼ਨ ਆਉਣ ਲੱਗੇ ਹੈ ਆਪਣੇ ਜਿਹੜੇ ਹੁਣ ਤੁਸੀਂ ਹੁਣ ਤੁਹਾਡਾ ਕੀ ਮੈਸੇਜ ਹੈਗਾ ਜਿਹੜੇ ਆਪਣਾ ਬੀਜੇਪੀ ਨੂੰ ਲੈ ਕੇ, ਆਪਣਾ ਬੀਜੇਪੀ ਜਿਹੜੇ ਆਪਣੇ ਆਪਣਾ ਨਰਿੰਦਰ ਮੋਦੀ ਜੀ ਹੈਗੇ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਪਿਛਲੇ ਟਾਈਮ ਦੇ ਵਿੱਚ ਆਪਣੇ ਆਪਣਾ ਪਹਿਲਗਾਮ ਦੇ ਵਿੱਚ ਜਿਹੜੇ 27 ਮੌਤਾਂ ਹੋਈਆਂ ਹੈਗੀਆਂ ਨੇ, ਤੇ ਆਪਣੇ ਪੁੰਛ ਦੇ ਵਿੱਚ ਵੀ ਹੋਈਆਂ ਨੇ, ਤੇ ਹੋਰ ਬੜੀਆਂ ਜਾਨਾਂ ਗਈਆਂ, ਘਰ ਦੇ ਘਰ ਤਬਾਹ ਹੋ ਗਏ ਨੇ ਉੱਥੇ, ਜਾਣੀ ਕਿ ਗੋਲੀਬਾਰ ਹੋਈ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਕਿ ਤੁਹਾਡਾ ਕੀ ਮੈਸੇਜ ਹੈਗਾ ਉਹਦੇ ਬਾਰੇ ਤੁਸੀਂ?
ਦੇਖੋ ਜੀ, ਜੋ ਇਹ ਗੋਲੀਬਾਰੀ ਬਾਰਡਰ ਤੇ ਹੁੰਦੀ ਆ, ਪੁੰਛ ਏਰੀਆ ਲਾ ਲਓ, ਕਸ਼ਮੀਰ ਲਾ ਲਓ, ਸ੍ਰੀਨਗਰ, ਪਹਿਲਗਾਮ, ਕੋਈ ਵੀ ਏਰੀਆ,
ਜੀ। ਜੀ।
ਕੋਈ ਵੀ ਕਰਦਾ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜੇ ਕੋਈ ਵੀ ਗਲਤ ਅਨਸਰ ਕਰਦਾ ਪਰ ਉਹਦੀ ਇਨਸਾਨੀਅਤ ਨੂੰ ਜਿੰਦਾ ਉਹਨੂੰ ਰੱਖਣਾ ਚਾਹੀਦਾ, ਉਹਨੂੰ ਇਨਸਾਨੀਅਤ ਨੂੰ ਮਾਰਨਾ ਨਹੀਂ ਚਾਹੀਦਾ।
ਜੀ। ਜੀ।
ਜਿਹੜੇ ਲੋਕ ਮਾਰੇ ਗਏ ਨੇ ਸਾਨੂੰ ਵੀ ਦੁੱਖ ਆ, ਸਾਰੀ ਦੁਨੀਆ ਨੂੰ ਦੁੱਖ ਆ ਜੋ ਉੱਥੇ ਹਾਦਸਾ ਹੋਇਆ ਸਭ ਨੂੰ ਪਤਾ, ਪਰ ਉਹ ਬਹੁਤ ਗਲਤ ਹੋਇਆ ਜੀ।
ਜੀ। ਜੀ। ਜੀ।
ਜੋ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਅਸੀਂ ਤਾਂ ਕਹਿੰਦੇ ਆ ਵੀ ਚਲੋ ਠੀਕ ਹੈ, ਭਾਰਤ ਸਰਕਾਰ ਨੇ ਵੀ ਚਲੋ ਜੋ ਕਦਮ ਚੱਕਿਆ ਬਹੁਤ ਵਧੀਆ, ਇਹਨਾਂ ਨੇ ਸੀਜ਼ ਫਾਇਰ ਕੀਤਾ ਜਾਂ ਸੰਧੂਰ ਆਪਰੇਸ਼ਨ ਕੀਤਾ, ਤਾਂ ਪਬਲਿਕ ਨੂੰ ਵੀ ਪਤਾ ਬਹੁਤ ਵਧੀਆ ਇਹ ਕੰਮ ਉਪਰਾਲਾ ਸੀ ਮੋਦੀ ਸਾਹਿਬ ਦਾ, ਤੇ ਇਹ ਉਹਨਾਂ ਨੂੰ ਜੋ ਜਵਾਬ ਦਿੱਤਾ।
ਹੂੰ। ਜੀ। ਜੀ। ਜੀ।
ਪਰ ਪਾਕਿਸਤਾਨ ਦੇ ਵਿੱਚ ਅਸੀਂ ਇਹ ਕਹਿੰਦੇ ਵੀ ਪਾਕਿਸਤਾਨ ਦੇ ਵਿੱਚ ਜੋ ਇਹ ਟੈਰੋਰਿਜ਼ਮ ਆ ਜਾਂ ਟੈਰੋਰਿਜ਼ਮ ਸ਼ੁਰੂ ਤੋਂ ਚੱਲਦਾ ਆ ਰਿਹਾ, ਪਰ ਇਹ ਜੋ ਪਹਿਲਗਾਮ ਦੇ ਵਿੱਚ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ, ਇਹਨੂੰ ਕੋਈ ਪਾਰਟੀ ਬੇਸ ਨਹੀਂ ਕੋਈ ਅਸੀਂ ਕਹਿ ਸਕਦੇ, ਇਹਨੂੰ ਪਾਰਟੀ ਬੇਸ ਤੋਂ ਉੱਪਰ ਉੱਠ ਕੇ ਇੱਕ ਇਨਸਾਨ ਦੇ ਤੌਰ ਤੇ ਸੋਚਿਆ ਜਾਵੇ ਹਰ ਇੱਕ ਪਾਰਟੀ ਨੂੰ, ਤਾਂ ਇਹ ਬਹੁਤ ਇੱਕ ਘਿਨਾਉਣਾ ਕੰਮ ਸੀ, ਹਰ ਇੱਕ ਨੇ ਇਹਦੀ ਨਿੰਦਾ ਕੀਤੀ ਹੈ।
ਜੀ। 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 ਜੀ ਜੀ ਜੀ। ਤੇ ਹੁਣ ਆਪਣਾ ਬੀਜੇਪੀ ਨੂੰ ਆਪਣਾ ਲੈ ਕੇ ਜਿਵੇਂ ਹੁਣ ਇਲੈਕਸ਼ਨ ਦੇ ਬਾਰੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਬੀਜੇਪੀ 2027 ਦੇ ਵਿੱਚ ਆਏਗੀ ਜਾਂ ਨਹੀਂ ਆਏਗੀ, ਕਿ ਲਗਾਤਾਰ ਜਾਂ ਜਾਣੀ ਆਉਣ ਵਾਲੀ ਚੋਣਾਂ ਨੂੰ ਲੈ ਕੇ ਆਪਣਾ ਆਮ ਆਦਮੀ ਪਾਰਟੀ ਸਰਕਾਰ ਆਪਣਾ ਆਏਗੀ ਜਾਂ ਕਾਂਗਰਸ ਪਾਰਟੀ ਆਏਗੀ ਜਾਂ ਅਕਾਲੀ, ਉਹਦੇ ਬਾਰੇ ਕੀ ਲਾਸਟ ਮੈਸੇਜ ਹੋ?
ਦੇਖੋ ਜੀ, ਅਸੀਂ ਤਾਂ ਖੰਨਾ ਸਾਹਿਬ ਇਹੀ ਗੱਲ ਕਵਾਂਗੇ ਵੀ ਜੋ ਕੰਮ ਕਰਦਾ ਵਧੀਆ, ਪਬਲਿਕ ਬਹੁਤ ਸਿਆਣੀ ਆ ਜੀ, ਪਬਲਿਕ ਕਮਲੀ ਤਾਂ ਹੈ ਨਹੀਂ, ਜਿਹਦੀ ਵੋਟ ਬਣੀ ਵੋਟ ਪਾਉਣ ਜਾਂਦਾ ਪਬਲਿਕ ਜੋ ਵੀ ਆ, ਉਹ ਪਬਲਿਕ ਨੂੰ ਸਭ ਪਤਾ ਹੁੰਦਾ ਜੀ।
ਹੂੰ। ਜੀ।
ਦੇਖੋ ਜੋ ਵਧੀਆ ਕੰਮ ਕਰ ਗਿਆ ਵੋਟ ਉਹਨੂੰ ਹੀ ਮਿਲਣੀ ਆ, ਉਹਦੀ ਹੀ ਸਰਕਾਰ ਬਣੀ।
ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਕੀ ਹੈ, ਸੀਐਮ ਭਗਵੰਤ ਮਾਨ ਨੂੰ ਹੀ ਵੋਟ ਮਿਲਣੀ ਚਾਹੀਦੀ ਹੈ?
ਬਿਲਕੁਲ ਮਿਲਣੀ ਚਾਹੀਦੀ ਹੈ ਜੀ। ਮੈਂ ਤਾਂ ਕਹਿੰਦਾ ਵੀ ਜੋ ਮਾਨ ਸਾਹਿਬ ਨੇ ਕੰਮ ਕੀਤੇ, ਉਪਰਾਲੇ ਕੀਤੇ ਆ, ਬਹੁਤ ਵਧੀਆ ਕੀਤੇ ਆ, ਕੋਈ ਉਹਨੂੰ ਚੈਲੰਜ ਨਹੀਂ ਕਰ ਸਕਦਾ ਮਾਨ ਸਾਹਿਬ ਨੂੰ, ਤਾਂ ਬਹੁਤ ਵਧੀਆ ਲੋਕਾਂ 'ਚ ਵਿਚਰਦੇ ਨੇ, ਬਹੁਤ ਵਧੀਆ ਉਹ ਕੰਮ ਕਰ ਰਹੇ ਨੇ।
ਜੀ। ਹੂੰ। ਜੀ, ਔਰ ਬਿਲਕੁਲ ਆਪਾਂ ਵਿਕਰਮਜੀਤ ਜੀ ਨਾਲ ਆਪਾਂ ਵਿੱਕੀ ਜਿਹੜੇ ਆਪਣੇ ਮਾਨਸਾ ਜ਼ਿਲ੍ਹੇ ਤੋਂ ਆਪਣੇ ਸਰਦੂਲਗੜ੍ਹ ਤੋਂ ਆਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਸਾਂਝੀ ਕੀਤੀ ਹੈ। ਸ਼ਹਿਰ ਦੇ ਜਿਹੜੇ ਆਪਣਾ ਪੂਰੇ ਪੰਜਾਬ ਦੇ ਆਪਣੇ ਆਪਣਾ ਸੀਐਮ ਭਗਵੰਤ ਬਾਰੇ ਆਪਾਂ ਉਹਨਾਂ ਮੁੱਦੇ, ਸ਼ਹਿਰ ਦੇ ਮੁੱਦਿਆਂ ਬਾਰੇ ਆਪਾਂ ਗੱਲਬਾਤ ਕੀਤੀ ਹੈਗੀ ਹੈ। ਤੇ ਔਰ ਇਸ ਤਰ੍ਹਾਂ ਦਾ ਨਵੀਂ ਨਵੀਂ ਅਪਡੇਟਸ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਰਹਾਂਗੇ। ਜੁੜੇ ਰਹੋ ਅਮੇਜ਼ਿੰਗ ਟੀਵੀ ਤੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।